ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ, ਕਿਸਾਨ ਜਥੇਬੰਦੀਆਂ ਤੇ ਭੋਗਪੁਰ ਦੀਆਂ ਅਲੱਗ-ਅਲੱਗ ਸੰਸਥਾਵਾਂ ਦੇ ਮੈਂਬਰਾਂ ਵੱਲੋਂ ਭੋਗਪੁਰ ਮਿੱਲ ਵਿੱਚ ਲਗਾਏ ਜਾ ਰਹੇ ਬਾਇਓ ਪਲਾਂਟ ਅਤੇ CNG plant ਦਾ ਵਿਰੋਧ ਕੀਤਾ ਜਾ ਰਿਹਾ ਸੀ। ਇਸੇ ਲੜੀ ਤਹਿਤ ਡੀਸੀ ਨੂੰ ਮੰਗ ਪੱਤਰ ਦੇਣ ਆਏ ਅਲੱਗ-ਅਲੱਗ ਸੰਸਥਾਵਾਂ ਦੇ ਮੈਂਬਰਾਂ ਨੇ ਡੀਸੀ ਨਾ ਮਿਲਣ ਤੇ ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਵਿਧਾਇਕ ਕੋਟਲੀ ਨੇ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਇੱਕ ਤਰਫ ਤਾਂ ਸਰਕਾਰ ਕਹਿੰਦੀ ਹੈ ਕਿ ਸਰਕਾਰ ਜਨਤਾ ਦੇ ਦੁਆਰ ਅਤੇ ਦੂਜੀ ਤਰਫ ਸਰਕਾਰੀ ਦਫ਼ਤਰਾਂ ਵਿੱਚ ਅਫਸਰ ਨਹੀਂ ਮਿਲਦੇ। ਉਨ੍ਹਾਂ ਕਿਹਾ ਕਿ ਭੋਗਪੁਰ ਵਿੱਚ ਲੱਗਣ ਵਾਲੇ ਪਲਾਂਟ ਨੂੰ ਕਿਸੇ ਵੀ ਹਾਲਤ ਵਿੱਚ ਨਹੀਂ ਲੱਗਣ ਦਿੱਤਾ ਜਾਵੇਗਾ, ਕਿਉਂਕਿ ਜਲੰਧਰ ਨਗਰ ਨਿਗਮ ਦੇ ਮੇਅਰ ਦਾ ਬਿਆਨ ਆਇਆ ਹੈ ਕਿ ਸਾਰੇ ਜਲੰਧਰ ਦਾ ਕੂੜਾ ਭੋਗਪੁਰ ਮਿੱਲ ਵਿੱਚ ਜਾਵੇਗਾ। ਇਸ ਤੋਂ ਸਪਸ਼ਟ ਹੁੰਦਾ ਹੈ ਕਿ ਉੱਥੇ ਦਾ ਮਾਹੌਲ ਖਰਾਬ ਹੋਵੇਗਾ ਅਤੇ ਲੋਕਾਂ ਦੀ ਸਿਹਤ ਵੀ ਪ੍ਰਭਾਵਿਤ ਹੋਵੇਗੀ। ਇਸ ਲਈ ਅਜਿਹੀਆਂ ਹਰਕਤਾਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ ਅਤੇ ਜੇਕਰ ਜ਼ਰੂਰਤ ਪਈ ਤਾਂ ਭੋਗਪੁਰ ਮਿੱਲ ਦੇ ਬਾਹਰ ਵੀ ਧਰਨਾ ਲਗਾਇਆ ਜਾਵੇਗਾ। ਉੱਥੇ ਹੀ ਡੀਸੀ ਨਾ ਮਿਲਣ ਤੇ ਵਾਹਦ ਆਗੂਆਂ ਨੇ ਮੁੱਖ ਮੰਤਰੀ ਪੰਜਾਬ ਦੀ ਜਲੰਧਰ ਦੇ ਘਰ ਦਾ ਘਿਰਾਓ ਕਰਨ ਦਾ ਐਲਾਨ ਕੀਤਾ।
ਦੇਖੋ, ਭੋਗਪੁਰ ਖੰਡ ਮਿੱਲ ਦੇ ਅੰਦਰ ਜਿਹੜਾ ਇੱਕ CNG plant ਲੱਗਣ ਜਾ ਰਿਹਾ ਔਰ ਕਮਿਸ਼ਨਰ ਨਗਰ ਨਿਗਮ ਜਲੰਧਰ ਦਾ ਇਹ ਸਟੇਟਮੈਂਟ ਪਿਛਲੇ ਦਿਨੀਂ ਪੜ੍ਹਿਆ ਕਿ ਸਾਰੇ ਜਲੰਧਰ ਦਾ ਕੂੜਾ ਜਿਹੜਾ ਆ, ਉਹ ਭੋਗਪੁਰ ਮਿੱਲ ਦੇ ਅੰਦਰ ਲਿਜਾ ਕੇ ਉਹਨੂੰ ਰੀਸਾਈਕਲ ਕਰਕੇ ਉੱਥੋਂ ਜਿਹੜੀ ਹੈ CNG gas ਜਿਹੜੀ ਆ, ਉਹ ਬਣਾਈ ਜਾਏਗੀ। ਅਜਿਹਾ ਸਰਕਾਰ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਹੋਇਆ, ਕੋਈ ਗੱਲਬਾਤ ਨਹੀਂ ਹੋਈ, ਕੋਈ MOU sign ਨਹੀਂ ਹੋਇਆ, ਤਾਂ ਜਲੰਧਰ ਦਾ ਕਮਿਸ਼ਨਰ ਲੋਕਾਂ ਨੂੰ ਗੁੰਮਰਾਹ ਕਰਕੇ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਅੰਦਰ ਉੱਥੇ ਜਿਹੜੀ CNG ਦੀ ਇੱਕ ਪ੍ਰਾਈਵੇਟ ਕੰਪਨੀ ਹੈ, ਉਹਦਾ ਉੱਥੇ ਕਬਜ਼ਾ ਕਰਾਉਣਾ ਚਾਹੁੰਦੇ ਆ। ਸੋ ਜਿਹੜੇ ਇਲਾਕੇ ਦੇ ਲੋਕ ਅੱਜ ਸਾਰੀਆਂ ਪਾਰਟੀਆਂ ਦੇ ਲੋਕ, ਇਲਾਕੇ ਦੀਆਂ ਐਸੋਸੀਏਸ਼ਨ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਪੰਚ ਸਰਪੰਚ ਸਾਹਿਬਾਨ ਅੱਜ ਇੱਥੇ ਆਏ ਆ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦੇ ਲਈ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਪ੍ਰੋਟੈਸਟ ਜਿਹੜਾ ਆ, ਉਹ ਭੋਗਪੁਰ ਦੇ ਅੰਦਰ ਚੱਲ ਰਿਹਾ। ਮੈਨੂੰ ਬੜੀ ਹੈਰਾਨਗੀ ਆ ਕਿ ਅੱਜ ਤੱਕ ਵੀ ਕੋਈ ਅਧਿਕਾਰੀ ਜਿਹੜਾ ਉਹ ਗੱਲ ਸੁਣਨ ਵਾਸਤੇ ਤਿਆਰ ਨਹੀਂ ਹੈ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਸੇਜ ਕਰ ਰਿਹਾ, ਕੋਈ ਰਿਪਲਾਈ ਨਹੀਂ ਆ ਰਿਹਾ। ਅੱਜ ਮੈਸੇਜ ਦੇ ਰਿਹਾ, ਕਹਿੰਦੇ ਜੀ ਸੀਐਮ ਸਾਹਿਬ ਆਏ ਆ। ਕੱਲ੍ਹ ਵੀ ਸਾਰਾ ਦਿਨ ਡੀਸੀ ਆਫਿਸ ਬੰਦ, ਪਰਸੋਂ ਵੀ ਸੀਐਮ ਸਾਹਿਬ ਆਏ, ਸਾਰਾ ਦਿਨ ਡੀਸੀ ਆਫਿਸ ਬੰਦ। ਅੱਜ ਵੀ ਲੋਕ ਇੱਥੇ ਤਰਾਹ ਤਰਾਹ ਕਰਦੇ ਫਿਰ ਰਹੇ ਆ। ਇਹ ਕਿਆ ਮਾਹੌਲ ਬਣਾ ਰੱਖਿਆ ਹੈ ਸਰਕਾਰ ਨੇ? ਅਸੀਂ ਚਾਹੁੰਦੇ ਹਾਂ ਕਿ ਸਾਡਾ ਮੰਗ ਪੱਤਰ ਡੀਸੀ ਸਾਹਿਬ ਲੈਣ ਔਰ ਉੱਥੇ ਜਿਹੜਾ ਨਜਾਇਜ਼ ਤੌਰ ਦੇ ਉੱਤੇ ਕੰਮ ਚੱਲ ਰਿਹਾ ਔਰ ਉਹਨੂੰ ਤੁਰੰਤ ਜਿਹੜਾ ਬੰਦ ਕਰਵਾਇਆ ਜਾਵੇ। ਅਗਰ ਉਹਨਾਂ ਨੇ ਇਹਨੂੰ ਬੰਦ ਨਾ ਕੀਤਾ ਤਾਂ ਅਸੀਂ ਅੱਜ ਹੀ ਫਿਰ ਆਪ ਜਾ ਕੇ ਬੰਦ ਕਰਵਾਉਣ ਦੀ ਕੋਸ਼ਿਸ਼ ਨਹੀਂ ਕਰਾਂਗੇ, ਹਿੰਮਤ ਕਰਾਂਗੇ। ਫਿਰ ਜੇ ਕੋਈ ਅਣਹੋਣੀ ਘਟਨਾ ਹੋਵੇ ਤਾਂ ਉਹਦੇ ਲਈ ਜਲੰਧਰ ਦੇ ਡੀਸੀ ਔਰ ਮਿੱਲ ਵਾਲੇ ਔਰ ਜਿਹੜੀ CNG plant ਦੇ ਮਾਲਕ ਨੇ, ਉਹ ਜ਼ਿੰਮੇਵਾਰ ਨੇ। ਡੀਸੀ ਸਾਹਿਬ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਹੈ।
ਡੀਸੀ ਸਾਹਿਬ ਬੈਠੇ ਨਹੀਂ ਹੈ ਹੁਣ ਅਗਲਾ ਕਦਮ ਕੀ ਚੱਕੋਗੇ?
ਦੇਖੋ, ਅਗਲਾ ਕਦਮ ਤਾਂ ਫਿਰ ਅੰਦੋਲਨ ਹੁੰਦਾ, ਫਿਰ ਸੜਕ ਤੇ ਬੈਠ ਜਾਂਗੇ, ਫਿਰ ਡੀਸੀ ਨੂੰ ਸੜਕ ਤੇ ਆਉਣਾ ਪਏਗਾ। ਫਿਰ ਕਹਿੰਦੇ ਨੇ ਰਾਜਨੀਤਿਕ ਲੋਕ ਜਿਹੜੇ ਆਪਣੀ ਰਾਜਨੀਤੀ ਨੂੰ ਚਮਕਾਉਣ ਦੇ ਲਈ ਆਉਂਦੇ ਨੇ, ਤਾਂ ਫਿਰ ਇਹਦੇ ਵਾਸਤੇ ਚਾਹੀਦਾ ਡੀਸੀ ਸਾਹਿਬ ਨੂੰ ਕਿ ਉਹ ਤੁਰੰਤ ਜਿਹੜਾ ਇੱਥੇ ਆਉਣ। ਅਸੀਂ ਤਾਂ ਹੁਣ ਡੀਸੀ ਸਾਹਿਬ ਦੇ ਦਫ਼ਤਰ ਮੂਹਰੇ ਉੱਥੇ ਬੈਠਣ ਲੱਗੇ ਆ। ਜੇ ਉਹ ਨਾ ਆਉਣਗੇ ਤਾਂ ਫਿਰ ਸੜਕ ਹੈਗੀ ਆ ਸਾਡੇ ਕੋਲ, ਉੱਥੇ ਜਾ ਕੇ ਬੈਠ ਜਾਂਗੇ। ਨਹੀਂ ਤਾਂ ਸੌਖਾ ਤਰੀਕਾ ਭੋਗਪੁਰ ਮਿੱਲ ਦੇ ਮੂਹਰੇ ਜਾ ਕੇ ਬੈਠ ਜਾਂਗੇ, ਫਿਰ ਆਪੇ ਕੋਈ ਸਾਡੀ ਆ ਕੇ ਗੱਲ ਸੁਣੇਗਾ। ਫਿਰ ਉਹ ਠੀਕ ਨਹੀਂ। ਅਸੀਂ ਵੀ ਚਾਹੁੰਦੇ ਆ ਕਿ ਮਾਮਲੇ ਨੂੰ ਜਿਹੜਾ ਮਿਲ ਬੈਠ ਕੇ ਸੁਲਝਾਇਆ ਜਾਵੇ, ਇਹਨੂੰ ਕੋਈ ਅਜਿਹਾ ਰੰਗਤ ਨਾ ਦਿੱਤਾ ਜਾਵੇ ਜਿਹਦੇ ਨਾਲ ਇਲਾਕੇ ਦੇ, ਸ਼ਹਿਰ ਦੇ ਅੰਦਰ ਕੋਈ ਟੈਂਸ ਕ੍ਰੀਏਟ ਹੋਵੇ। ਪਰ ਮੈਨੂੰ ਲੱਗਦਾ ਕਿ ਸਰਕਾਰ ਜਿਹੜਾ ਚਾਹੁੰਦੀ ਹੈ ਕਿ ਇਹ ਲੋਕ ਅੰਦੋਲਨ ਕਰਦੇ ਰਹਿਣ, ਅਸੀਂ ਆਪਣਾ ਕੰਮ ਕਰਦੇ ਰਹੀਏ, ਇਹ ਠੀਕ ਹੈ। ਫਿਰ ਡੀਸੀ ਤੇ ਸਰਕਾਰ ਆਪਣਾ ਕੰਮ ਕਰੇ, ਅਸੀਂ ਆਪਣਾ ਕੰਮ ਕਰਾਂਗੇ।